ਉਹ ਨਾਰਦ ਦਾ ਸੰਕਲਪ ਇਹ ਸੀਗਾ ਕਿ ਮੈਂ ਮਾਇਆ ਨੂੰ ਜਿੱਤ ਸਕਦਾ ਹਾਂ। ਕ੍ਰਿਸ਼ਨ ਜੀ ਨੇ ਫਿਰ ਕਿਹਾ, ਚੰਗਾ, ਤੈਨੂੰ ਮਾਇਆ ਦਿਖਾਉਨੇ ਆ। ਉਹ ਨਦੀ 'ਚ ਨਹਾਉਣ ਲੱਗ ਪਏ। ਕਹਿੰਦੇ, ਆ ਨਾਰਦ, ਇੱਥੇ ਨਹਾ ਲਈਏ ਥੋੜਾ ਚਿਰ, ਫਿਰ ਚੱਲਦੇ ਆ। ਉਹ ਨਦੀ 'ਚ ਨਹਾਉਂਦਾ ਨਾਰਦ ਰੁੜ ਗਿਆ। ਮਾਇਆ ਵਿਖਾਉਣੀ ਸੀ, ਰੁੜ ਗਿਆ, ਪਰਲੇ ਕੰਢੇ ਜਾ ਨਿਕਲਿਆ, ਉਹਦੀ ਦੇਹ ਪਲਟ ਗਈ, ਇਸਤਰੀ ਰੂਪ ਵਿੱਚ ਨਿਕਲਿਆ। ਧੋਬੀ ਨੇ ਸੋਹਣੀ ਜਾਣ ਕੇ ਵਰ ਲਈ ਫਿਰ, ਤੇ ਉਹਦੇ ਕੋ ਨਾਲੇ ਤੇ ਕੱਪੜੇ ਧੁਆਇਆ ਕਰਨੇ, ਨਾਲ ਉਹ ਤੋਂ ਸੰਤਾਨ ਪੈਦਾ ਕਰ ਲਈ। ਕਿੰਨੇ ਬੱਚੇ ਹੋ ਗਏ, ਕਿੰਨੇ ਸਾਲ ਹੀ ਜਿਵੇਂ ਉਹਨੂੰ ਲੱਗਾ ਲੰਘ ਗਏ। ਤੇ ਇਹ ਹੋਇਆ ਸਭ ਕੁਝ ਖਿਨ ਮਾਤਰ ਚ ਹੀ ਹੋਇਆ, ਸਭ ਕੁਝ ਖਿਨ ਮਾਤਰ ਚ ਹੀ ਹੈ। ਤੇ ਜਦੋਂ ਬਹੁਤ ਬੱਚੇ ਹੋ ਗਏ ਨਾ, ਨਾਰਦ ਇੱਕ ਦਿਨ ਫਿਰ ਆਪਣੇ ਲੈ ਕੇ ਬੱਚਿਆਂ ਨੂੰ ਤੇ ਇਸਤਰੀ ਰੂਪ ਵਿੱਚ ਹੈ ਤੇ ਕੱਪੜੇ ਧੋਣ ਆਇਆ। ਕੱਪੜੇ ਧੋਂਦਾ ਫਿਰ ਨਾਰਦ ਰੁੜ ਗਿਆ ਨਦੀ 'ਚ ਤੇ ਪਾਰਲੇ ਕੰਢੇ ਜਾਣ ਲੱਗਾ। ਕ੍ਰਿਸ਼ਨ ਜੀ ਕੱਪੜੇ ਪਾ ਰਹੇ ਸੀ ਇੰਨੇ ਚਿਰ ਨੂੰ, ਤੇ ਕ੍ਰਿਸ਼ਨ ਜੀ ਕਹਿੰਦੇ, ਨਾਰਦ ਚੱਲੀਏ? ਨਾਰਦ ਕਹਿੰਦਾ, ਮਹਾਰਾਜ, ਮੇਰੇ ਬੱਚੇ ਪਰਲੇ ਕੰਢੇ। ਕ੍ਰਿਸ਼ਨ ਜੀ ਕਹਿੰਦੇ, ਉਹ ਤੂੰ ਨਾਰਦ ਹੈ, ਦੇਵ ਰਿਖੀ ਹੈ, ਕੀ ਤੈਨੂੰ ਹੋ ਗਿਆ, ਤੇਰੇ ਬੱਚੇ ਕਾਹਦੇ? ਨਹੀਂ ਮਹਾਰਾਜ, ਮੈਂ ਤਾਂ ਇੰਨੇ ਸਾਲ ਉੱਥੇ ਧੋਬੀ ਮੇਰਾ ਪਤੀ ਸੀ, ਮਾਇਆ ਚੜ ਗਈ ਕਿ। ਫਿਰ ਕ੍ਰਿਸ਼ਨ ਜੀ ਨੇ ਚਪੇੜ ਮਾਰੀ ਉਹਦੇ ਇੱਕ ਖਿੱਚ ਕੇ। ਜਦੋਂ ਮਾਰੀ ਚਪੇੜ ਤੇ ਸਾਰੀ ਮਾਇਆ ਗੁੰਮ ਹੋ ਗਈ। ਕ੍ਰਿਸ਼ਨ ਜੀ ਦੇ ਪਿੱਛੇ ਤੁਰ ਪਿਆ, ਕਹਿਣ ਲੱਗਾ, ਮਹਾਰਾਜ, ਐਡੀ ਪ੍ਰਬਾਲਾ ਮਾਇਆ। ਕ੍ਰਿਸ਼ਨ ਜੀ ਕਹਿੰਦੇ, ਸਭ ਆਕਾਰ ਮਾਇਆ ਰੂਪ ਹੈ। ਜਿੱਥੇ ਆਕਾਰ ਨਹੀਂ, ਜਿੱਥੇ ਆਪਣੇ ਆਪ ਵਿੱਚੋਂ ਆਪ ਹੈ, ਉੱਥੇ ਮਾਇਆ ਨਹੀਂ ਹੈ।